ਓ ਮੈਨੂੰ ਚੈਨ ਵੀ ਆਉਂਦਾ ਨਾ, ਤੇਰਾ ਪਲ ਵੀ ਵਿਛੋੜਾ ਸਹਿ ਕੇ। ਨੀਵੀਂ ਪਾ ਕੇ ਤੁਰ ਗਈ ਸੀ ਮੈਨੂੰ ਜਾਨ ਤੂੰ ਆਪਣੀ ਕਹਿ ਕੇ। ਮੈਨੂੰ ਚੈਨ ਵੀ ਆਉਂਦਾ ਨਾ, ਤੇਰਾ ਪਲ ਵੀ ਵਿਛੋੜਾ ਸਹਿ ਕੇ। ਨੀਵੀਂ ਪਾ ਕੇ ਤੁਰ ਗਈ ਸੀ ਮੈਨੂੰ ਜਾਨ ਤੂੰ ਆਪਣੀ ਕਹਿ ਕੇ। ਹਰ ਬਾਜੀ ਜਿੱਤਦੇ ਸੀ, ਹਰ ਬਾਜੀ ਜਿੱਤਦੇ ਸੀ, ਪਰ ਤੇਰੇ ਕੋਲੋਂ ਅਸੀਂ ਹਾਰੇ। ਜੱਟ ਆਦੀ ਹੋ ਗਿਆ ਨੀ ਤੇਰੇ ਨਖਰੇ ਦਾ ਮੁਟਿਆਰੇ। ਜੱਟ ਆਦੀ ਹੋ ਗਿਆ ਨੀ ਤੇਰੇ ਨਖਰੇ ਦਾ ਮੁਟਿਆਰੇ। ਚੇਤੇ ਆਉਂਦਾ ਉਹ ਵੇਲਾ ਨੀ ਜਦੋਂ ਸੀ ਟੌਰ ਮੇਰੇ ਲਈ ਲਾਉਂਦੀ। ਕੱਢ ਕੇ ਟੈਮ ਮਿਲਦੀ ਸੀ, ਬਾਹਵਾਂ ਗਲ ਵਿੱਚ ਸੀ ਤੂੰ ਪਾਉਂਦੀ। ਚੇਤੇ ਆਉਂਦਾ ਉਹ ਵੇਲਾ ਨੀ ਜਦੋਂ ਸੀ ਟੌਰ ਮੇਰੇ ਲਈ ਲਾਉਂਦੀ। ਕੱਢ ਕੇ ਟੈਮ ਮਿਲਦੀ ਸੀ, ਬਾਹਵਾਂ ਗਲ ਵਿੱਚ ਸੀ ਤੂੰ ਪਾਉਂਦੀ। ਤੇਰਾ ਨਾਮ ਲਿਖਦਾ ਸੀ, ਤੇਰਾ ਨਾਮ ਲਿਖਦਾ ਸੀ ਰਾਤਾਂ ਨੂੰ ਜੋੜ ਜੋੜ ਕੇ ਤਾਰੇ। ਜੱਟ ਆਦੀ ਹੋ ਗਿਆ ਨੀ ਤੇਰੇ ਨਖਰੇ ਦਾ ਮੁਟਿਆਰੇ। ਜੱਟ ਆਦੀ ਹੋ ਗਿਆ ਨੀ ਤੇਰੇ ਨਖਰੇ ਦਾ ਮੁਟਿਆਰੇ। ਮੈਨੂੰ ਤੱਕਦੀ ਹੁੰਦੀ ਸੀ ਨੀ ਤੂੰ ਰੋਜ਼ ਬਨੇਰੇ ਖੜ੍ਹ ਕੇ। ਮੈਂ ਵੀ ਲੰਘਦਾ ਹੁੰਦਾ ਸੀ ਤੇਰੇ ਘਰ ਮੂਹਰੇ ਦੀ ਪੜ੍ਹ ਕੇ। ਮੈਨੂੰ ਤੱਕਦੀ ਹੁੰਦੀ ਸੀ ਨੀ ਤੂੰ ਰੋਜ਼ ਬਨੇਰੇ ਚੜ੍ਹ ਕੇ। ਮੈਂ ਵੀ ਲੰਘਦਾ ਹੁੰਦਾ ਸੀ ਤੇਰੇ ਘਰ ਮੂਹਰੋਂ ਦੀ ਪੜ੍ਹ ਕੇ। ਚੰਗਾ ਲੱਗਦਾ ਨਾ ਸੀ ਮੈਨੂੰ, ਚੰਗੇ ਲੱਗਦੇ ਨਾ ਸੀ ਮੈਨੂੰ ਰੋਜ਼ ਰੋਜ਼ ਤੇਰੇ ਲਾਰੇ। ਜੱਟ ਆਦੀ ਹੋ ਗਿਆ ਨੀ ਤੇਰੇ ਨਖਰੇ ਦਾ ਮੁਟਿਆਰੇ। ਜੱਟ ਆਦੀ ਹੋ ਗਿਆ ਨੀ ਤੇਰੇ ਨਖਰੇ ਦਾ ਮੁਟਿਆਰੇ। ਤੈਨੂੰ ਕਰੂੰ ਮਸ਼ਹੂਰ ਬਿੱਲੋ ਮੁੰਡਾ ਤੱਗੜਾਂ ਦਾ ਗਾ ਕੇ। ਪਾ ਕੇ ਚੂੜਾ ਤੇਰੇ ਨੀ ਜੀਤ ਲੈ ਜੂ ਤੈਨੂੰ ਵਿਆਹ ਕੇ। ਤੈਨੂੰ ਕਰੂੰ ਮਸ਼ਹੂਰ ਬਿੱਲੋ ਮੁੰਡਾ ਤੱਗੜਾਂ ਦਾ ਗਾ ਕੇ। ਪਾ ਕੇ ਚੂੜਾ ਤੇਰੇ ਨੀ ਜੀਤ ਲੈ ਜੂ ਤੈਨੂੰ ਵਿਆਹ ਕੇ। ਰੱਬ ਕਰੇ ਮਨਜ਼ੂਰ ਕੁੜੇ, ਰੱਬ ਕਰੇ ਮਨਜ਼ੂਰ ਕੁੜੇ, ਤੇਰੀ ਝੋਲੀ ਪਾ ਦੂੰ ਤਾਰੇ। ਜੱਟ ਆਦੀ ਹੋ ਗਿਆ ਨੀ ਤੇਰੇ ਨਖਰੇ ਦਾ ਮੁਟਿਆਰੇ। ਜੱਟ ਆਦੀ ਹੋ ਗਿਆ ਨੀ ਤੇਰੇ ਨਖਰੇ ਦਾ ਮੁਟਿਆਰੇ।